ਆਸ਼ਕੀ ਦਾ ਭੂਤ ਇੰਨਾ ਸਿਰ ਤੇ ਸਵਾਰ ਸੀ ਕਿ ਚਾਰ ਬੱਚਿਆਂ ਦੀ ਮਾਂ ਨੇ ਨਾ ਤਾਂ ਆਪਣੀ ਇੱਜ਼ਤ ਵੇਖੀ ਹੈ ਤੇ ਨਾ ਹੀ ਪਰਿਵਾਰ ਦੀ। 5 ਸਾਲ ਦੀ ਯਾਰੀ ਟੁੱਟ ਗਈ ਤੜਕ ਕਰਕੇ। ਮਾਮਲਾ ਦਰਅਸਲ ਬਟਾਲਾ ਨੇੜੇ ਗੁਰਦੁਆਰਾ ਅਚਲ ਸਾਹਿਬ ਤੋਂ ਸਾਹਮਣੇ ਆ, ਜਿੱਥੇ ਬਟਾਲਾ ਦੀ ਰਹਿਣ ਵਾਲੀ ਚਾਰ ਬੱਚਿਆਂ ਦੀ ਮਾਂ ਆਪਣੇ ਆਸ਼ਿਕ ਅਵਤਾਰ ਸਿੰਘ, ਜਿਸ ਦਾ ਵਿਆਹ ਹੋ ਰਿਹਾ ਹੁੰਦਾ, ਉਸ ਦਾ ਵਿਆਹ ਰੁਕਵਾਉਣ ਦੇ ਲਈ ਗੁਰਦੁਆਰਾ ਸਾਹਿਬ ਪਹੁੰਚ ਜਾਂਦੀ ਹੈ। ਬੱਚਿਆਂ ਸਮੇਤ ਪਹੁੰਚੀ ਇਸ ਮਹਿਲਾ ਦੇ ਵੱਲੋਂ ਗੁਰਦੁਆਰਾ ਸਾਹਿਬ ਦੇ ਵਿੱਚ ਰੱਜ ਕੇ ਹਾਈ ਵੋਲਟੇਜ ਡਰਾਮਾ ਕੀਤਾ ਜਾਂਦਾ, ਜਿਸ ਤੋਂ ਬਾਅਦ ਲੜਕੇ ਦੀ ਮਾਂ ਅਤੇ ਭੈਣ ਦੇ ਵੱਲੋਂ ਉਕਤ ਔਰਤ ਨੂੰ ਖਰੀਆਂ ਖਰੀਆਂ ਸੁਣਾ ਦਿੱਤੀਆਂ ਜਾਂਦੀਆਂ ਹਨ ਤੇ ਮੌਕੇ ਤੇ ਪੁਲਿਸ ਪਹੁੰਚਦੀ ਹੈ ਤੇ ਮਾਮਲੇ ਨੂੰ ਸ਼ਾਂਤ ਕਰਦੀ ਹੈ। ਦਰਅਸਲ ਔਰਤ ਬਲਜਿੰਦਰ ਕੌਰ ਨੇ ਦੱਸਿਆ ਕਿ 5 ਸਾਲ ਤੋਂ ਉਹ ਅਵਤਾਰ ਸਿੰਘ ਦੇ ਨਾਲ ਰਿਲੇਸ਼ਨ ਦੇ ਵਿੱਚ ਰਹਿ ਰਹੀ ਹੈ ਤੇ ਅਵਤਾਰ ਸਿੰਘ ਅਤੇ ਉਹ ਇੱਕੋ ਹੀ ਸੱਭਿਆਚਾਰ ਗਰੁੱਪ ਦੇ ਵਿੱਚ ਕੰਮ ਕਰਦੇ ਸਨ ਅਤੇ ਇਸ ਨੂੰ ਪਤਾ ਸੀ ਕਿ ਉਹ ਵਿਆਹੀ ਹੋਈ ਹੈ, ਤਾਂ ਫਿਰ ਵੀ ਉਸਨੇ ਉਸ ਨੂੰ ਪ੍ਰਪੋਜ਼ ਕੀਤਾ ਅਤੇ ਜਿਸ ਤੋਂ ਬਾਅਦ ਦੋਨਾਂ ਵਿਚਾਲੇ ਦੋਸਤੀ ਹੋ ਗਈ ਅਤੇ ਉਸ ਨੌਜਵਾਨ ਨੇ ਉਸ ਦੇ ਘਰ ਆਉਣਾ ਜਾਣਾ ਸ਼ੁਰੂ ਕਰ ਦਿੱਤਾ ਅਤੇ ਉਸ ਦੇ ਨਾਲ ਸਰੀਰਕ ਸੰਬੰਧ ਬਣਾਉਣੇ ਸ਼ੁਰੂ ਕਰ ਦਿੱਤੇ ਅਤੇ ਇਹ ਵੀ ਲਾਰਾ ਲਾਉਂਦਾ ਰਿਹਾ ਕਿ ਉਹ ਉਸ ਦੇ ਨਾਲ ਵਿਆਹ ਕਰਵਾਵੇਗਾ। ਉੱਥੇ ਦੂਜੇ ਪਾਸੇ ਲੜਕੇ ਦੀ ਮਾਂ ਅਤੇ ਉਸ ਦੇ ਭੈਣ ਨੇ ਕਿਹਾ ਕਿ ਉਹ ਚਾਰ ਬੱਚਿਆਂ ਦੀ ਮਾਂ ਹੈ ਅਤੇ ਉਹ ਪਹਿਲਾਂ ਵੀ ਉਹਨਾਂ ਦੇ ਘਰ ਆ ਚੁੱਕੀ ਹੈ ਅਤੇ ਉਹ ਕਈ ਵਾਰ ਸਮਝਾ ਚੁੱਕੇ ਹਨ ਕਿ ਉਸ ਦਾ ਘਰ ਵਾਲਾ ਜਿਉਂਦਾ ਹੈ ਅਤੇ ਉਹ ਉਸ ਦਾ ਆਪਣੇ ਲੜਕੇ ਦੇ ਨਾਲ ਵਿਆਹ ਨਹੀਂ ਕਰਵਾ ਸਕਦੇ।
ਅੱਗੇ ਛੱਡੇ ਚੌਥਾ ਨੇ।
ਮੰਮੀ,
ਮੈਂ ਕਿਹਾ ਮੁੰਡਿਆ, ਇਹਨੇ ਤੇਰੇ ਵੀ ਨਹੀਂ ਬਣਨਾ ਹੈ।
ਸਾਰੀ ਗੱਲ ਛੱਡੋ, ਅਸੀਂ ਇਹਨੂੰ ਜਾਣਦੇ ਨਹੀਂ, ਪਾਰਲਰ ਬਣ ਕੇ ਤੁਹਾਡੇ ਘਰ ਆਈਆਂ,
ਪਾਲਰ
ਤੇ ਫਿਰ ਹੁਣ ਮੈਂ
ਸਾਨੂੰ ਕੀ ਪਤਾ ਤੂੰ
ਬਣ ਕੇ ਸਾਡੇ ਘਰ ਆਈ ਹੈ।
ਤੇ ਹੁਣ ਕੀ ਕਰਨਾ ਹੈ ਫਿਰ?
ਕੀ ਕਰਦੀ ਆ।
ਮੇਰੀ ਗੱਲ ਮੁੰਡੇ ਨਾਲ ਮੁੰਡਾ ਬੁਲਾ ਦੋ।
ਚਾਰ
ਕੀ
ਮੇਰੀ ਗੱਲ ਮੁੰਡੇ ਨਾਲ ਮੁੰਡਾ ਬੁਲਾ ਦੋ।
ਚਾਰ ਇਹਨੇ ਵਿਆਹ ਕਰਾਏ, ਅੱਗੇ ਚੌਥਾ ਨੇ ਮੇਰਾ ਮੁੰਡੇ ਨਾਲ
ਕਾਹਦੇ ਲਈ ਮੁੰਡਾ
ਤੁਹਾਡੇ ਨਾਲ ਮੇਰੀ ਗੱਲ
ਪੰਗਾ ਪਾ ਲਿਆ।
ਬੁਲਾ ਦਈਏ?
ਹੀ ਨਹੀਂ ਹੈਗੀ ਕੋਈ।
ਕਾਹਦੇ ਲਈ ਮੁੰਡਾ ਬੁਲਾ ਦਈਏ?
ਤੇ ਨਾ ਬੁਲਾਓ ਫਿਰ, ਨਾ ਬੁਲਾਓ, ਨਹੀਂ ਬੁਲਾਉਣਾ ਨਾ ਬੁਲਾਓ।
ਕਾਹਦੇ ਲਈ ਬੁਲਾ ਦਈਏ?
ਤੁਹਾਡੇ ਨਾਲ ਮੇਰੇ ਪਿੰਡ 'ਚ ਵੀ ਇਹਨੇ ਕੋਈ ਕੁੜੀ ਰੱਖੀ, ਉਹਨੂੰ ਵੀ 5-6 ਸਾਲ ਇਹਨੇ ਮੁੰਡੇ ਨੇ ਵਰਤਿਆ।
ਇਹਦੇ ਚੌਥੇ ਨੂੰ ਵੀ ਇਹ ਫੇਰ ਛੱਡਣਾ ਤਿਆਰ ਹੋਈ ਸੀ।
ਪਿੰਡ ਦੇ ਉਹਨਾਂ ਦੇ ਗੁਆਂਢੀ ਕੁੜੀ ਆ, ਉਹਦੀ ਮੈਰਿਜ ਹੋ ਗਈ ਹੁਣ ਇਸ ਟਾਈਮ, ਉਹਦੇ ਬੇਟੇ ਆ ਲੜਕੀ ਦੇ।
ਹਾਂਜੀ, ਹੋਰ ਵੀ ਕੁਝ ਬੋਲ ਦੋ, ਹੋਰ ਵੀ ਕੁਝ ਬੋਲ ਦੋ, ਬੋਲੋ ਬੋਲੋ।
ਉਹ ਫੋਨ ਇਹਨੂੰ ਅਜੇ ਤੱਕ ਵੀ ਕਰਦੀ, ਉਹਦੇ ਨਾਲ ਵੀ ਇਹਦਾ ਫਰੈਂਡ ਸਰਕਲ ਰਿਹਾ, ਉਹਨੂੰ ਵੀ ਇਹਨੇ ਛੱਡਤਾ ਵਾ।
ਤੂੰ ਇਹ ਜਲੂਸ ਕੱਢਣ ਵਾਸਤੇ ਹਟਾਈ ਹੈ ਨਾ, ਜਲੂਸ ਕੱਢਣ ਵਾਸਤੇ ਵੀ ਬਸ ਨੂੰ ਇਹਨਾਂ ਮੈਨੂੰ ਵਿਆਹਿਆ ਨਹੀਂ ਹੈ ਨਾ, ਤੇ ਮੈਂ ਤੇਰੇ ਚੌਂ ਨੂੰ ਕੀ ਕਰਾਂ?
ਬਸ ਮੇਨ ਗੱਲ ਇਹ ਹੈ ਨਾ, ਮੇਨ ਗੱਲ ਇਹ ਪੁਆਇੰਟ ਤੇ ਆ ਜਾ, ਇਹ ਪੁਆਇੰਟ ਤੇ ਆ ਜਾ, ਇਹ ਪੁਆਇੰਟ ਤੇ
ਮੈਂ ਵਿਆਹ ਕਰਾਉਣਾ ਹੀ ਨਹੀਂ,
ਮੈਂ ਤੇਰੇ ਚੌਂ ਨੂੰ ਕੀ ਕਰਾਂ?
ਆ ਜਾ।
ਨਾ ਤੇਰਾ ਖਸਮ ਚੰਗਾ ਬੜਾ, ਜੇ ਤੇਰਾ ਮਰ ਜੇ ਤਾਂ ਮੈਂ ਉਹਨੂੰ ਆਖਾਂ ਵੀ ਚੱਲ ਕੋਈ ਨਹੀਂ, ਤੇਰੇ ਨਿਆਣੇ ਸਾਂਭ ਲੈਣੀ ਆ ਮੈਂ।
ਵਿਆਹ ਕਰਾਉਣਾ ਹੀ ਨਹੀਂ ਮੈਂ।
ਤੇਰਾ ਖਸਮ ਚੰਗਾ ਬੜਾ ਸਾਂਭਣ ਵਾਲਾ, ਤੇਰੇ ਬੱਚਿਆਂ ਨੂੰ ਮੈਂ ਕੀ ਕਰਾਂ?
ਨਹੀਂ, ਇਹਨਾਂ ਦਾ ਮਤਲਬ ਨਹੀਂ, ਬਣ ਕੇ ਤੂੰ ਪਾਰਲਰ ਆਈ ਆ ਤੇ ਕੀ ਪਤਾ ਕੀ ਕਰਕੇ ਗਾਂਹ ਗਈ ਆ।
ਹੁਣ ਮੇਰੇ ਕੋਲ ਚਪੇੜਾ ਖਾ ਕੇ ਜਾਏਂਗੀ
ਹੈ
ਤੁਹਾਡਾ ਮਤਲਬ ਬਣਦਾ, ਤੁਹਾਡੇ
ਹੈਂ?
ਨਹੀਂ, ਬਣ ਕੇ ਤੂੰ ਪਾਰਲਰ ਆਈ ਆ।
ਮੁੰਡੇ ਦਾ ਮਤਲਬ ਬਣਦਾ ਸੀ, ਤੁਹਾਡੇ ਮੁੰਡੇ ਦਾ ਮਤਲਬ ਬਣਦਾ ਸੀ।
ਨਹੀਂ, ਸਿਆਣੀਆਂ ਬੁੜੀਆਂ ਨੂੰ ਗੱਲ ਕਰਨ ਦਾ ਤੇਰਾ ਕੋਈ ਮਤਲਬ ਨਹੀਂ ਗੱਲ ਕਰਨ ਦਾ, ਤੈਨੂੰ ਮੈਂ ਦੱਸਾਂ ਗੱਲ ਕਰਨ ਦਾ।
SMZ news ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।